ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਦੇ ਵਿੱਚ ਸਾਰੇ ਦਿਨ, ਮਹੀਨੇ, ਸਾਲ ਬਰਾਬਰ ਸਮਝੇ ਜਾਂਦੇ ਨੇ। ਕੋਈ ਦਿਨ ਸ਼ੁਭ, ਕੋਈ ਅਸ਼ੁਭ ਨਹੀਂ ਮੰਨਿਆ ਜਾਂਦਾ। ਪਰ ਫਿਰ ਵੀ ਜਦੋਂ ਨਵੇਂ ਸਾਲ ਦਾ ਪਹਿਲਾ ਦਿਨ ਹੁੰਦਾ ਹੈ ਤਾਂ ਉਸ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੈਲੀਬ੍ਰੇਟ ਕਰਦੇ ਨੇ, ਮਨਾਉਂਦੇ ਨੇ। ਧਾਰਮਿਕ ਲੋਕ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਅਰਦਾਸਾਂ ਬੇਨਤੀਆਂ ਕਰਦੇ ਨੇ, ਆਪਣੇ ਪਰਿਵਾਰ ਦੀ, ਆਪਣੇ ਕਾਰੋਬਾਰ ਦੀ ਸੁੱਖ ਮੰਗਦੇ ਨੇ, ਪੂਜਾ ਪਾਠ ਕਰਦੇ ਨੇ। ਉੱਥੇ ਪੱਛਮ ਦੇ ਵਿੱਚ ਜਾਂ ਪੱਛਮ ਦੀ ਤਰਜ਼ ਦੇ ਵਿੱਚ ਤੇ ਭਾਰਤ ਦੇ ਵਿੱਚ ਵੀ ਕਈ ਲੋਕ ਇਸ ਦਿਨ ਜਾਂ ਇਸ ਦਿਨ ਤੋਂ ਇੱਕ ਰਾਤ ਪਹਿਲੀ ਪੂਰਬ ਸੰਧਿਆ ਤੇ ਨਾਚ ਗਾਣੇ ਕਰਕੇ ਇਸ ਦਿਨ ਨੂੰ ਮਨਾਉਂਦੇ। ਪਰ ਗੁਰਮਤਿ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ। ਅੱਜ ਇੱਕ ਚੇਤ ਈਸਵੀ ਸੰਨ ਦੇ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਦੇ ਮੁਤਾਬਕ ਖਾਲਸੇ ਦਾ ਨਵਾਂ ਨਾਨਕ ਸ਼ਾਹੀ ਸੰਮਤ ਪੰਜ ਸੌ ਛਪੰਜਾ ਜਿਹੜਾ ਹੈ ਉਹ ਆਰੰਭ ਹੋਣ ਜਾ ਰਿਹਾ। ਮੈਂ ਇਸ ਨਾਨਕ ਸ਼ਾਹੀ ਸੰਮਤ ਪੰਜ ਸੌ ਛਪੰਜਾ ਜੋ ਅੱਜ ਇੱਕ ਚੇਤ ਨੂੰ ਆਰੰਭ ਹੋ ਰਿਹਾ ਹੈ, ਇਸ ਨਵੇਂ ਸਾਲ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਇਹ ਸਾਲ ਸਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਭਰਿਆ ਆਏ, ਅਸੀਂ ਨਾਮ ਬਾਣੀ ਨਾਲ ਜੁੜੀਏ, ਬਾਣੇ ਬਾਣੀ ਦੇ ਧਾਰਨੀ ਬਣੀਏ, ਖੰਡੇ ਬਾਟੇ ਦੀ ਪਹੁਲ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਨੂੰ ਜਪੀਏ, ਗੁਰੂ ਨੂੰ ਅੰਗ ਸੰਗ ਸਮਝੀਏ, ਗੁਰੂ ਸਾਡੀ ਬਹੁੜੀ ਕਰੇ। ਮੈਂ ਇੱਕ ਵਾਰੀ ਫੇਰ ਅੱਜ ਇੱਕ ਚੇਤ ਨੂੰ ਨਵੇਂ ਸਾਲ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਨਾਨਕ ਸ਼ਾਹੀ ਸੰਮਤ ਪੰਜ ਸੌ ਛਪੰਜਾ ਆਰੰਭ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।